ਸਤਿ ਸ਼੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਤੇ ਤੁਹਾਡਾ ਸਵਾਗਤ ਹੈ। ਵੀਰ ਜੀ, ਅੱਜ ਆਪਣੇ ਕੋਲ ਚਾਰ ਵੈੜਾਂ ਨੇ, ਦੋ ਇੱਧਰ ਦੋ ਉੱਧਰ। ਤੇ ਵੀਰ ਜੀ, ਜਿਹੜੇ ਵੀਰ ਨੇ ਵੀ ਵੈੜਾਂ ਲੈਣੀਆਂ ਹੋਣਗੀਆਂ, ਨੰਬਰ ਸਕਰੀਨ ਤੇ ਚੱਲੂਗਾ, ਨੰਬਰ ਲਾ ਲਿਓ ਮੇਰਾ ਵੀਰ, ਗੱਲਬਾਤ ਕਰ ਲਿਓ। ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਲਾਈਕ ਕਰੋ। ਆਓ ਵੀਰ ਜੀ, ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਹਾਂਜੀ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ, ਕੀ ਹਾਲ ਜੇ?
ਵਧੀਆ ਜੀ, ਵਧੀਆ ਵੀਰ ਜੀ।
ਆ ਨਗੀਨੇ ਲਿਆਂਦੇ ਫੇਰ ਅੱਜ।
ਵੀਰ ਜੀ, ਚਾਰ ਜੇ, ਦੋ ਧੁੱਪੇ ਬੱਧੀਆਂ ਬਾਹਰ ਆ, ਗੱਭਣਾਂ ਵੱਛੀਆਂ ਦੋਵੇਂ ਹੀ।
ਠੀਕ ਜੀ।
ਹਾਂਜੀ।
ਕੀ ਮੁੱਲ ਮੱਲ ਕਰਦੇ ਜੀ ਇਹਨਾਂ ਦਾ?
ਵੇਖੋ ਵੱਛੀਆਂ, ਵੇਖੋ ਤੁਸੀਂ ਵੀਰ ਜੀ।
ਖੋਲਿਓ, ਲੰਬੀ ਤੋਰਿਓ।
ਲੰਬੀ ਤੋਰਾਂਗੇ ਵੀਰ।
ਵੇਖੋ ਵੀਰ ਜੀ ਵੱਛੀ, ਲੈ ਆਓ ਵੀਰ ਜੀ।
ਪੰਦਰਾਂ ਦਿਨ ਵੀਰ ਵੱਛੀ ਲੈਂਦੀ ਆ।
ਠੀਕ ਜੀ।
ਰੰਗ ਭਾਵੇਂ ਚਿੱਟਾ ਹੀ ਆ, ਜਰਸੀ ਵੱਛੀ ਆ, ਜਰਸੀ ਕਰਾਸ ਲਾਓ ਥੋੜੀ ਬਹੁਤੀ।
ਇਹ ਦੂਜੇ ਸੂਏ ਵੱਛੀ ਵੀਰ ਜੀ?
ਦੂਜੇ ਸੂਏ ਵੀਰ ਜੀ ਵੱਛੀ ਪੰਦਰਾਂ ਦਿਨ ਲੈਂਦੀ ਜੀ।
ਠੀਕ ਜੀ।
ਹਾਂਜੀ।
ਆ ਵੇਖ ਲਓ, ਦੂਜੀ ਵੀ ਵੀਰ ਜੀ ਵੱਡੀ ਵੱਛੀ ਜੇ।
ਠੰਡੀ ਵੀਰ ਜੀ ਵੱਛੀ ਹੈ, ਕੋਈ ਚੱਕਰ ਨਹੀਂ ਹੈ। ਵੇਖੋ ਜਿੱਦਾਂ ਮਰਜ਼ੀ ਥੱਲੇ ਬਹੋ।
ਇੱਕ ਬਹੁਤ ਠੰਡੀ ਵੱਛੀ ਵੀਰ ਜੀ।
ਜਿਹੜੇ ਵੀਰ ਨੇ ਲੈਣੀ ਹੋਵੇ ਮੇਰਾ ਵੀਰ ਫੋਨ ਤੇ ਗੱਲ ਕਰ ਲਿਓ। ਵੀਰ ਜੀ, ਬਲੈਕ ਜਰਸੀ ਆ ਗਈ ਏ, ਫੁੱਲ ਵੱਡੀ ਵੱਛੀ, Black jersey.
ਪੂਰੀ ਵੱਡੀ ਵੱਛੀ ਵੀਰ ਜੀ। ਵੇਖੋ ਵੱਛੀ ਵੇਖੋ ਤੁਸੀਂ। ਲੈ ਆਓ ਵੀਰ ਜੀ। ਇਹ ਵੀ ਦੂਜਾ ਸੂਆ ਵੀਰ ਜੀ ਵੱਛੀ?
ਦੂਜਾ ਸੂਆ, ਪੰਦਰਾਂ ਦਿਨ ਵੱਛੀ ਲੈਂਦੀ ਆ।
ਠੀਕ ਜੀ।
ਬਾਕੀ ਵੱਛੀ ਵੱਡੀ ਤੋਂ ਵੱਡੀ ਵੱਛੀ ਲਈਦੀ ਆ।
ਠੀਕ, ਵੇਖੋ ਵੱਡੀ ਵੱਛੀ ਵੀਰ ਜੀ, ਵੀਹ ਪੰਜੀ ਪਲੱਸ ਵਾਲੀ ਵੱਛੀ ਜੀ।
ਵੀਰ ਜੀ, ਆਹ ਆਪਣੇ ਕੋਲ ਝੋਟੀ ਜੇ ਇੱਕ।
ਇਹ ਕਿੰਨਵਾਂ ਸੂਆ ਵੀਰ ਜੀ?
ਇਹ ਦੂਜਾ ਸੂਆ ਝੋਟੀ ਜੇ, ਪੰਦਰਾਂ ਦਿਨ ਝੋਟੀ ਵੀ ਲੈਂਦੀ ਹੈ।
ਵੇਖੋ ਕਿੱਦਾਂ ਸਾਫ਼ ਝੋਟੀ ਥੱਲੋਂ ਵੀਰ ਜੀ।
ਦੂਜਾ ਸੂਆ ਦੇ ਵੀਰ ਜੀ ਪੰਦਰਾਂ ਦਿਨ ਲੈਂਦੀ ਜੀ।
ਠੀਕ ਹੈ ਵੀਰ ਜੀ।
ਮਾੜਾ ਮਾਲ ਲਈਦਾ ਨੀ ਵੀਰ।
ਵੇਖੋ ਝੋਟੀ ਵੇਖੋ ਵੀਰ ਜੀ।
ਵੀਰ ਜੀ, ਇੱਕ ਆਹ ਝੋਟੀ ਜੇ ਆਪਣੇ ਕੋਲ।
ਇਹ
ਉਟਾ ਵੀਰੇ, ਸਾਢੇ ਚੌਵਾਂ ਮਹੀਨੇ ਦੀ ਗੱਭਣ ਝੋਟੀ,
ਠੀਕ ਹੈ ਜੀ। ਇਹ ਵੀ ਦੂਜਾ ਸੂਆ ਜੀ?
ਤੇ ਦੂਜਾ ਸੂਆ ਸੂਣੀ ਆ, ਤੇ ਪਰ ਦੁੱਧ ਨਹੀਂ ਦਿੰਦੀ।
ਠੀਕ ਜੀ। ਅੱਛਾ ਅੱਛਾ।
ਹਾਂਜੀ। ਆਹ ਚਾਰ ਡੰਗਰ ਇੱਥੇ ਆ, ਦੋ ਵੱਛੀਆਂ ਹੋਰ ਹਵੇਲੀ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਕਿੱਥੇ ਚਲ ਗਏ ਹੋ?
ਵੀਰ ਜੀ, ਦੋ ਵੱਛੀਆਂ ਆ ਜੇ ਆਪਣੇ ਕੋਲ। ਆਹ ਵੱਛੀ ਸੂਈ ਜੇ ਰਾਤ ਦੀ, ਗਿਆਰਾਂ ਬਾਰਾਂ ਕਿਲੋ ਬੋਲਾ ਏ। ਖੋਲ ਕੇ ਦਿਖਾਉਂਦੇ ਆ ਤੁਹਾਨੂੰ, ਖੋਲ। ਐਚ ਐਫ ਵੱਛੀ ਵੀਰ ਜੀ ਵੱਡੀ, ਥਣ ਥੁਣ ਬਹੁਤ ਜ਼ਿਆਦਾ ਚੰਗਾ ਲੱਗਾ ਏ। ਲੈ ਲੈ ਵੀਰ ਜੀ, ਬੜੀ ਚੰਗੀ ਵੱਛੀ ਜੇ, ਠੰਡੀ, ਗਿਆਰਾਂ ਬਾਰਾਂ ਕਿਲੋ ਬੋਲਾ ਹੋਊਗਾ ਥੱਲੇ ਇਹਦੇ, ਰਾਤ ਦੀ ਸੂਈ ਆ। ਆਹ ਵੱਛੀ ਵੀਰ ਜੀ ਮਗਰ ਇੱਕ ਵੀਰ ਜੀ ਆਹ ਵੱਛੀ ਜੀ ਆਪਣੇ ਕੋਲ ਜਰਸੀ ਕਰਾਸ ਜੇ ਵੀਰ ਜੀ, ਚੌਦਾਂ ਪੰਦਰਾਂ ਦਿਨ ਲੈ ਜੂਗੀ ਵੱਛੀ, ਵੀਹ ਪਲੱਸ ਵਾਲੀ ਵੱਛੀ ਆ। ਲੈ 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 ਗੱਭਣ ਵੱਛੀ ਹੈ ਚੌਦਾਂ ਪੰਦਰਾਂ ਕਿਲੋ ਵਾਲੀ, ਪੰਦਰਾਂ ਕੁ ਦਿਨ ਲੈਂਦੀ ਆ, ਵੀਹ ਕਿਲੋ ਵਾਲੀ ਵੱਛੀ ਹੈ।
ਲੈਣ ਤੇ ਪਹਿਲੀ ਡਿਆ ਪਰ ਨਹੀਂ।
ਦੋ ਵੱਛੀਆਂ ਵੀਰ ਜੀ ਆ ਜੇ ਆਪਣੇ ਕੋਲ। ਜਿਹੜੇ ਵੀਰ ਨੇ ਲੈਣੀ ਹੋਏਗੀ, ਮੇਰਾ ਵੀਰ ਨੰਬਰ ਸਕਰੀਨ ਤੇ ਚੱਲੂਗਾ, ਫੋਨ ਲਾ ਲਿਓ। ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ, ਵੱਧ ਤੋਂ ਵੱਧ ਸ਼ੇਅਰ ਕਰੋ।